ਅਸੀਂ ਚਾਹੁੰਦੇ ਵੀ ਜਿਹੜਾ ਸਾਡਾ ਪਿੰਡ ਆ ਪੰਜਾਬ ਦਾ ਇੱਕ ਨੰਬਰ ਪਿੰਡ ਹੋਵੇ। ਅਸੀਂ ਇਹੀ ਵਿਜ਼ਨ ਲੈ ਕੇ ਚੱਲੇ ਹਾਂ ਤੇ ਨਾਲੇ ਸਾਡਾ ਪਿੰਡ ਜਿਹੜਾ ਸਭ ਤੋਂ ਪਹਿਲਾਂ ਅਸੀਂ ਨਸ਼ਾ ਮੁਕਤ ਕਰਨਾ। ਅਸੀਂ ਜਦੋਂ ਬਾਹਰ ਰਹਿੰਦੇ ਹਾਂ ਜਾਂ ਅਸੀਂ ਮੋਹਾਲੀ ਵੀ ਸਾਡਾ ਆਪਦਾ ਵਪਾਰ ਹੈ, ਅਸੀਂ ਦੇਖਦੇ ਹਾਂ ਵੀ ਉੱਥੇ ਸਰਕਾਰਾਂ ਪੈਸੇ ਲੈਂਦੀਆਂ ਨੇ ਵੀ ਲਿਆਓ ਤੁਹਾਡਾ ਕੰਮ ਕਰੀਏ ਜਾਂ ਕਿਸੇ ਵੀ ਚੀਜ਼ ਵਾਸਤੇ, ਚਾਹੇ ਤੁਸੀਂ ਰਹਿਣਾ ਹੈ, ਚਾਹੇ ਤੁਸੀਂ ਕੁਝ ਖਰੀਦਣਾ, ਚਾਹੇ ਕੁਝ ਵੀ ਹੈ। ਜਦੋਂ ਮੈਨੂੰ ਇੱਥੇ ਦਾ ਪਤਾ ਲੱਗਿਆ, ਇੱਥੇ ਕਹਿੰਦੇ ਸਰਕਾਰ ਗ੍ਰਾਂਟ ਦਿੰਦੀ ਹੈ। ਮੈਂ ਕਾਹਦੇ ਵਾਸਤੇ? ਪਿੰਡ ਦੀ ਡਿਵੈਲਪਮੈਂਟ ਵਾਸਤੇ। ਡਿਵੈਲਪਮੈਂਟਾਂ ਫਿਰ ਵੀ ਨਹੀਂ ਹੋ ਰਹੀਆਂ। ਅਸੀਂ ਦੇਖਿਆ 70 70, 75 75 ਸਾਲ ਹੋ ਗਏ, ਸਿਰਫ ਅਸੀਂ ਗਲੀਆਂ ਨਾਲੀਆਂ ਦੇ ਮੁੱਦੇ ਚਲੇ ਹਾਂ ਵੀ ਸਾਡੀ ਗਲੀ ਰਹਿ ਗਈ, ਸਾਡੀ ਨਾਲੀ ਰਹਿ ਗਈ, ਸਾਡਾ ਪਾਣੀ ਨਹੀਂ ਨਿਕਲਦਾ। ਅਸੀਂ ਕਿਹਾ ਇਹ ਤੋਂ ਹਟ ਕੇ ਵੀ ਕੁਝ ਕਰਿਆ ਜਾਵੇ, ਤਾਂ ਕਰਕੇ ਅਸੀਂ ਇੱਥੇ ਆਏ ਹਾਂ।
ਵਿਦੇਸ਼ ਕਿੱਥੇ ਰਹਿੰਦੇ ਸੀਗੇ ਤੁਸੀਂ?
ਅਸੀਂ Australia ਪਰਥ ਦੇ ਵਿੱਚ ਹੀ।
ਕਿੰਨਾ ਸਮਾਂ ਲਾਇਆ ਤੁਸੀਂ?
ਅਸੀਂ ਉੱਥੇ ਤਕਰੀਬਨ ਕਾਫੀ ਸਾਲਾਂ ਤੋਂ ਆ।
ਹੂੰ ਹੂੰ।
ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ ਜੀ।
ਇੱਕ ਪਾਸੇ ਤਾਂ ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵਿਦੇਸ਼ਾਂ ਦੇ ਵੱਲ ਜਾ ਰਹੇ ਨੇ, ਲੇਕਿਨ ਉੱਥੇ ਹੀ ਦੂਜੇ ਪਾਸੇ ਇੱਕ ਨੌਜਵਾਨ ਮਿਸਾਲ ਬਣ ਕੇ ਖੜਾ ਹੋਇਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ Australia ਤੋਂ ਵਾਪਸ ਆਪਣੇ Punjab ਪਰਤਿਆ ਹੈ ਅਤੇ ਇੱਥੇ ਆ ਕੇ ਸਰਪੰਚ ਬਣ ਕੇ ਆਪਣੇ ਪਿੰਡ ਦੇ ਵਿੱਚ ਸੇਵਾ ਕਰ ਰਿਹਾ ਹੈ। ਸਮਰਾਲਾ ਤਹਿਸੀਲ ਦਾ ਪਿੰਡ ਹਰਬੰਸਪੁਰਾ ਦਾ ਇੱਕ ਨੌਜਵਾਨ Australia ਤੋਂ ਵਾਪਸ ਆਪਣੇ ਵਤਨ Punjab ਦੇ ਵਿੱਚ ਪਰਤ ਕੇ ਸਰਪੰਚ ਦੀ ਇਲੈਕਸ਼ਨ ਲੜਦਾ ਹੈ ਅਤੇ ਜਿੱਤ ਵੀ ਪ੍ਰਾਪਤ ਕਰਦਾ ਹੈ। ਇਸ ਨੌਜਵਾਨ ਦਾ ਸੁਪਨਾ ਹੈ ਕਿ ਆਪਣੇ ਪਿੰਡ ਨੂੰ Punjab ਦੇ ਸਭ ਤੋਂ ਸੋਹਣੇ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਬਣਾਏ। ਇਸ ਨੌਜਵਾਨ ਨੇ ਆਖਿਆ ਕਿ ਮੈਂ ਆਪਣੇ ਪਿੰਡ ਦੇ ਹਰ ਨੌਜਵਾਨ ਨੂੰ ਖੇਡ ਗਰਾਊਂਡਾਂ ਨਾਲ ਜੋੜਾਂਗਾ ਤਾਂ ਜੋ ਹਰ ਨੌਜਵਾਨ ਮਾਨਸਿਕ ਅਤੇ ਸਰੀਰਕ ਪੱਖੋਂ ਮਜ਼ਬੂਤ ਹੋ ਸਕੇ। ਇਸ ਸਰਪੰਚ ਨੇ ਇਹ ਵੀ ਆਖਿਆ ਕਿ ਮੈਂ ਆਪਣੇ ਪਿੰਡ ਦੇ ਵਿੱਚ ਇੱਕ ਖੇਡ ਮੈਦਾਨ, ਬੱਚਿਆਂ ਤੇ ਨੌਜਵਾਨਾਂ ਨੂੰ ਸਾਹਿਤ ਨਾਲ ਜੋੜਨ ਲਈ ਪਿੰਡ ਦੇ ਵਿੱਚ ਲਾਇਬ੍ਰੇਰੀ ਵੀ ਸਥਾਪਿਤ ਕਰਾਂਗਾ। ਪਿੰਡ ਦੀ ਹਰ ਧੀ ਦੇ ਵਿਆਹ ਮੌਕੇ 11,000 ਰੁਪਏ ਦੇਣ ਦਾ ਵੀ ਐਲਾਨ ਇਸ ਨੌਜਵਾਨ ਦੇ ਵੱਲੋਂ ਕੀਤਾ ਗਿਆ। ਪਿੰਡ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਦੇ ਲਈ 11 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ ਤਾਂ ਜੋ ਨੌਜਵਾਨ ਨਸ਼ਾ ਛੱਡ ਸਕਣ ਅਤੇ ਮੈਦਾਨ ਦੇ ਵਿੱਚ ਪਹੁੰਚ ਸਕਣ। ਤਾਂ ਤਸਵੀਰਾਂ ਜੋ ਹੈ ਉਹ ਤੁਸੀਂ ਵੇਖ ਰਹੇ ਹੋ ਸਮਰਾਲਾ ਤਹਿਸੀਲ ਦੇ ਪਿੰਡ ਹਰਬੰਸਪੁਰਾ ਦੀਆਂ, ਜਿੱਥੇ ਕਿ Australia ਤੋਂ ਜੋ ਹੈ ਨੌਜਵਾਨ Punjab ਦੇ ਵਿੱਚ ਆਪਣੇ ਪਿੰਡ ਦੀ ਸੇਵਾ ਕਰਨ ਦੇ ਲਈ ਪੁੱਜਿਆ ਹੈ।
ਵੀਰ ਜੀ, ਸਰਪੰਚ ਬਣੇ ਹੋ, ਆ ਕੀ ਵਿਜ਼ਨ ਹੈਗਾ ਤੁਹਾਡਾ ਜੀ?
ਅਸੀਂ ਚਾਹੁੰਦੇ ਵੀ ਜਿਹੜਾ ਸਾਡਾ ਪਿੰਡ ਆ ਪੰਜਾਬ ਦਾ ਇੱਕ ਨੰਬਰ ਪਿੰਡ ਹੋਵੇ। ਅਸੀਂ ਇਹੀ ਵਿਜ਼ਨ ਲੈ ਕੇ ਚੱਲੇ ਹਾਂ ਤੇ ਨਾਲੇ ਸਾਡਾ ਪਿੰਡ ਜਿਹੜਾ ਸਭ ਤੋਂ ਪਹਿਲਾਂ ਅਸੀਂ ਨਸ਼ਾ ਮੁਕਤ ਕਰਨਾ।
ਹੂੰ ਹੂੰ। ਜੇ ਗੱਲ ਕਰੀਏ, ਸਾਨੂੰ ਪਤਾ ਲੱਗਿਆ ਵੀ ਤੁਸੀਂ ਵਿਦੇਸ਼ੋਂ ਆ ਕੇ ਇੱਥੇ ਸਰਪੰਚ ਬਣੇ। ਸਰਪੰਚ ਬਣਨਾ ਕਿਉਂ ਚਾਹੁੰਦੇ ਸੀ?
ਅਸੀਂ ਜਦੋਂ ਬਾਹਰ ਰਹਿੰਦੇ ਹਾਂ ਜਾਂ ਅਸੀਂ ਮੋਹਾਲੀ ਵੀ ਸਾਡਾ ਆਪਦਾ ਵਪਾਰ ਹੈ, ਅਸੀਂ ਦੇਖਦੇ ਹਾਂ ਵੀ ਉੱਥੇ ਸਰਕਾਰਾਂ ਪੈਸੇ ਲੈਂਦੀਆਂ ਨੇ ਵੀ ਲਿਆਓ ਤੁਹਾਡਾ ਕੰਮ ਕਰੀਏ ਜਾਂ ਕਿਸੇ ਵੀ ਚੀਜ਼ ਵਾਸਤੇ, ਚਾਹੇ ਤੁਸੀਂ ਰਹਿਣਾ ਹੈ, ਚਾਹੇ ਤੁਸੀਂ ਕੁਝ ਖਰੀਦਣਾ, ਚਾਹੇ ਕੁਝ ਵੀ ਹੈ। ਜਦੋਂ ਮੈਨੂੰ ਇੱਥੇ ਦਾ ਪਤਾ ਲੱਗਿਆ, ਇੱਥੇ ਕਹਿੰਦੇ ਸਰਕਾਰ ਗ੍ਰਾਂਟ ਦਿੰਦੀ ਹੈ। ਮੈਂ ਕਾਹਦੇ ਵਾਸਤੇ? ਪਿੰਡ ਦੀ ਡਿਵੈਲਪਮੈਂਟ ਵਾਸਤੇ। ਡਿਵੈਲਪਮੈਂਟਾਂ ਫਿਰ ਵੀ ਨਹੀਂ ਹੋ ਰਹੀਆਂ।
ਅਸੀਂ ਦੇਖਿਆ 70 70 75 75 ਸਾਲ ਹੋ ਗਏ, ਸਿਰਫ ਅਸੀਂ ਗਲੀਆਂ ਨਾਲੀਆਂ ਦੇ ਮੁੱਦੇ ਚਲੇ ਵੀ ਸਾਡੀ ਗਲੀ ਰਹਿ ਗਈ, ਸਾਡੀ ਨਾਲੀ ਰਹਿ ਗਈ, ਸਾਡਾ ਪਾਣੀ ਨਹੀਂ ਨਿਕਲਦਾ। ਅਸੀਂ ਕਿਹਾ ਇਹ ਤੋਂ ਹਟ ਕੇ ਵੀ ਕੁਝ ਕਰਿਆ ਜਾਵੇ, ਤਾਂ ਕਰਕੇ ਅਸੀਂ ਇੱਥੇ ਆਏ ਹਾਂ। ਤੇ ਜਦੋਂ ਅਸੀਂ ਸੋਚਿਆ ਵੀ ਨਹੀਂ, ਆਪਾਂ ਕੋਈ ਕੈਂਡੀਡੇਟ ਹੋਰ ਦੇਖੀਏ, ਜਾਂ ਅਸੀਂ ਸੋਚਿਆ ਵੀ ਚਲੋ ਪਿੰਡ ਨੂੰ ਕੁਝ ਦਈਏ, ਤਾਂ ਅਸੀਂ ਸੋਚਿਆ ਵੀ ਪਿਛਲੀ ਵਾਰੀ ਕਿੰਨਾ ਕੁ ਪਿੰਡ ਨੂੰ ਪੈਸਾ ਆ ਗਿਆ। ਉਹ ਕਹਿੰਦੇ ਵੀ ਆ ਗਿਆ ਬਹੁਤ। ਮੈਂ ਕਿਹਾ ਅਸੀਂ ਪਿੰਡ ਲਈ ਕੁਝ ਕਰਨਾ ਚਾਹੁੰਦੇ। ਕਹਿੰਦੇ ਕਰ ਦਿਓ, ਦੇ ਦਿਓ। ਮੈਂ ਕਿਹਾ ਪਹਿਲਾਂ ਕਿੰਨਾ ਆ ਗਿਆ, ਕਿੰਨਾ ਕੁ ਲੱਗ ਚੁੱਕਾ ਤੇ ਡਿਵੈਲਪਮੈਂਟ ਰਹਿੰਦੀ ਕਿੰਨੀ ਕੁ ਆ? ਉਹ ਕਹਿੰਦੇ ਵੀ ਬਸ ਪਿਆ ਹੀ ਆ ਕੰਮ ਤਾਂ ਸਾਰਾ ਹੀ। ਮੈਂ ਕਿਹਾ ਵੀ ਪੈਸੇ ਤਾਂ ਬਹੁਤ ਆ ਗਏ, ਵੀ ਮਤਲਬ ਆਪਾਂ ਕੀ ਕਰਿਆ ਤੇ ਕੀ ਰਹਿੰਦਾ? ਕਹਿੰਦੇ ਬਹੁਤ ਬਸ ਕਰਤਾ। ਮੈਂ ਕਿਹਾ ਵੀ ਕੀ? ਉਹ ਜਵਾਬ ਦਾ ਸਾਨੂੰ ਕਿਤੋਂ ਮਤਲਬ ਸੰਤੁਸ਼ਟੀ ਜਿਹੜਾ ਮਿਲਿਆ ਨਹੀਂ। ਉਹ ਤੋਂ ਬਾਅਦ ਸੋਚਿਆ ਵੀ ਜੇ ਆਪਾਂ ਕਿਸੇ ਨੂੰ ਪੈਸੇ ਦੇਣੇ, ਉਹ ਤਾਂ ਪਹੁੰਚਣੇ ਨਹੀਂ ਨਾ ਲੱਗਣੇ, ਇਹਦੇ ਨਾਲੋਂ ਤਾਂ ਚੰਗਾ ਵੀ ਜੇ ਆਪਾਂ ਆਪ ਸਰਪੰਚੀ ਗਣ ਖੜ ਕੇ ਜੇ ਆਪਾਂ ਸਰਪੰਚੀ ਲੈਂਦੇ ਆ ਤਾਂ ਸ਼ਾਇਦ ਸਾਡੇ ਕੋਲੇ ਪਾਵਰਾਂ ਜ਼ਿਆਦਾ ਆ ਜਾਣਗੀਆਂ ਤੇ ਅਸੀਂ ਆਪਣੀ ਮਰਜ਼ੀ ਨਾਲ ਪੈਸਾ ਜਿਹੜਾ ਉਹ ਪਿੰਡ ਦੇ ਵਿਕਾਸ ਲਈ ਖਰਚ ਸਕਦੇ ਹਾਂ।
ਵਿਦੇਸ਼ ਕਿੱਥੇ ਰਹਿੰਦੇ ਸੀਗੇ ਤੁਸੀਂ?
ਅਸੀਂ Australia ਪਰਥ ਦੇ ਵਿੱਚ ਜੀ।
ਕਿੰਨਾ ਸਮਾਂ ਲਾਇਆ ਤੁਸੀਂ ਉੱਥੇ?
ਅਸੀਂ ਉੱਥੇ ਤਕਰੀਬਨ ਕਾਫੀ ਸਾਲਾਂ ਤੋਂ ਆ।
ਹੂੰ ਹੂੰ
ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ ਜੀ।
ਪਿੰਡ ਲਈ ਹੋਰ ਤੁਸੀਂ ਕੀ ਸੋਚਿਆ ਹੋਇਆ, ਵਿਜ਼ਨ ਕੀ ਆ ਪਿੰਡ ਲਈ?
ਮੈਂ ਤਾਂ ਜੀ ਜਿਹੜਾ ਸਾਡਾ ਸਭ ਤੋਂ ਮੇਨ ਵਿਜ਼ਨ ਉਹ ਤਾਂ ਇਹ ਵੀ ਅਸੀਂ ਪੰਜਾਬ ਨੂੰ, ਪਿੰਡ ਨੂੰ ਪੰਜਾਬ ਦਾ ਸਾਰਿਆਂ ਨਾਲੋਂ ਸੋਹਣਾ ਪਿੰਡ ਬਣਾਉਣਾ ਚਾਹੁੰਦੇ ਹਾਂ, ਵੀ ਤਾਂ ਕਿ ਪਤਾ ਲੱਗੇ ਵੀ ਡਿਵੈਲਪਮੈਂਟ ਤੇ ਇੰਨਾ ਜ਼ਿਆਦਾ ਪੈਸਾ ਨਹੀਂ ਖਰਚ ਹੁੰਦਾ ਤੇ ਜਿਹੜਾ ਤੁਹਾਡਾ ਵਿਜ਼ਨ ਹੋਣਾ ਚਾਹੀਦਾ। ਤੇ ਇੱਕ ਅਸੀਂ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ। ਜਿਵੇਂ ਹੁਣ ਬਾਹਰਲੇ ਮੁਲਕ ਨੇ, ਉੱਥੇ ਕਿ ਉਹਨਾਂ ਨੇ ਆਪਣਾ ਪਿੰਡ ਸਾਂਭਿਆ ਹੋਇਆ। ਜੋ ਸਾਨੂੰ ਇੱਥੇ ਆ ਕੇ ਫਰਕ ਲੱਗਿਆ ਉਹ ਇਹੀ ਸੀ, ਇੱਕ ਤਾਂ ਸਰਕਾਰ ਉੱਥੇ ਪੈਸਾ ਲੈਂਦੀ ਹੈ, ਇੱਥੇ ਸਰਕਾਰ ਦਿੰਦੀ ਆ, ਤੇ ਉੱਥੇ ਧਰਤੀ ਤੇ ਇਦਾਂ ਦੀ ਉਹ ਆ, ਉਹ ਸਾਂਭਦੇ ਆ ਬਸ, ਅਸੀਂ ਸਾਂਭੀ ਨਹੀਂ ਹੋਈ। ਅਸੀਂ ਸਿਰਫ ਕੁਝ ਪਾਰਟੀਬਾਜ਼ੀਆਂ ਦੇ ਮਗਰ ਲੱਗ ਕੇ ਜਾਂ ਅਸੀਂ ਕੁਝ ਪਿੰਡ ਦੇ ਜਿਹੜੇ ਮੂਹਰੇ ਹੁੰਦੇ ਨੇ ਆਗੂ, ਉਹਨਾਂ ਦੇ ਮਗਰ ਲੱਗ ਕੇ, ਨਹੀਂ ਜੀ ਫਲਾਣੇ ਨੂੰ ਵੋਟ ਪਾਉਣੀ, ਉਹਦਾ ਵਿਜ਼ਨ ਕੋਈ ਨਹੀਂ, ਫਲਾਣੇ ਨੂੰ ਸਰਪੰਚ ਬਣਾ ਦਿਓ, ਉਹਨੂੰ 10 ਸਾਲ ਹੋ ਗਏ, ਉਹਨੂੰ 5 ਸਾਲ ਹੋ ਗਏ। ਅਸੀਂ ਉਹੋ ਜਿਹੇ ਬੰਦੇ ਚੁਣ ਲੈਂਦੇ ਜਿਹੜੇ ਨਾ ਤਾਂ ਪੜ੍ਹੇ ਲਿਖੇ ਹੁੰਦੇ ਨੇ, ਨਾ ਉਹ ਇਸ ਚੀਜ਼ ਦੇ ਲਾਇਕ ਹੁੰਦੇ ਨੇ। ਸਿਰਫ ਅਸੀਂ ਆਪਣੀਆਂ ਪਾਰਟੀਬਾਜ਼ੀਆਂ ਤੇ ਧੜੇਬੰਦੀਆਂ ਦੇ ਕਰਕੇ ਅਸੀਂ ਜਿਹੜੇ ਪੜ੍ਹੇ ਲਿਖੇ ਨੇ ਜਾਂ ਮਿਹਨਤੀ ਨੇ, ਜਿਹਨਾਂ ਦੀ ਸੋਚ ਆ, ਉਹ ਆਗੂਆਂ ਨੂੰ ਮੂਹਰੇ ਨਹੀਂ ਆਉਣ ਦਿੰਦੇ।
ਪਰਿਵਾਰ ਵਿੱਚ ਕੋਈ ਪਹਿਲਾਂ ਸਰਪੰਚ ਬਣਿਆ ਸੀ ਜਾਂ ਤੁਸੀਂ ਫਸਟ ਹੋ?
ਨਹੀਂ, ਸਾਡੇ ਪਰਿਵਾਰ ਦੇ ਵਿੱਚ ਕੋਈ ਵੀ ਸਰਪੰਚ ਜਾਂ ਪੰਚ ਵੀ ਨਹੀਂ ਰਿਹਾ ਅੱਜ ਤੱਕ।
ਹੂੰ ਹੂੰ
ਸਿਰਫ ਇਹ ਮੇਰਾ ਮਨ ਸੀ ਵੀ ਅਸੀਂ ਪਿੰਡ ਦੇ ਵਿੱਚ ਰਹਿਣਾ, ਤਾਂ ਹੀ ਅਸੀਂ ਪਿੰਡ ਦੇ ਵਿੱਚ ਜਿਹੜਾ ਘਰ ਬਣਾਇਆ ਸੀ, ਇਹ ਸਾਡਾ 2021 ਦੇ ਵਿੱਚ ਪੂਰਾ ਹੋਇਆ। ਤੇ ਹੁਣ ਜਿਹੜੇ ਮੇਰੇ ਦੋ ਬੇਟੀਆਂ ਤੇ ਅਸੀਂ ਚਾਹੁੰਦੇ ਵੀ ਪਿੰਡ ਦੇ ਸਕੂਲ ਦੇ ਵਿੱਚ ਪੜ੍ਹਨ, ਤੇ ਅਸੀਂ ਸਕੂਲ ਇੰਨਾ ਸੋਹਣਾ ਬਣਾਉਣਾ ਚਾਹੁੰਦੇ ਵੀ ਜਿੱਥੇ ਸਾਡੇ ਲੋਕ ਨੇ ਜਿਹੜੇ ਅੰਗਰੇਜ਼ੀ ਸਕੂਲਾਂ ਤੋਂ ਬੱਚੇ ਹਟਾ ਕੇ ਲਾਉਣ।
ਖਾਸ ਕਰਕੇ ਸਰਪੰਚ ਸਾਹਿਬ, ਨੌਜਵਾਨ ਪੀੜ੍ਹੀ ਵਿਦੇਸ਼ ਦਾ ਰਾਹ ਚੁਣ ਰਹੀ ਹੈ। ਪਿੰਡ ਦੇ ਵਿੱਚ ਨੌਜਵਾਨਾਂ ਦੇ ਲਈ ਕੀ ਕਰਨ ਜਾ ਰਹੇ ਹੋ ਖਾਸ?
ਦੇਖੋ ਜੀ, ਅਸੀਂ ਪਿੰਡ ਦੇ ਜਿਹੜੇ ਨੌਜਵਾਨ ਨੇ, ਸਾਡਾ ਜਿਹੜਾ ਸਭ ਤੋਂ ਪਹਿਲਾ ਟਾਰਗੇਟ ਇਹ ਉਹ ਨੇ। ਸਾਡਾ ਇਹ ਆ ਵੀ ਜਿਹੜੀ ਦਿਸ਼ਾ ਹੈ, ਅਸੀਂ ਨੌਜਵਾਨਾਂ ਦੀ ਜਿਹੜੀ ਮੇਨ ਦਿਸ਼ਾ ਉਹ ਗਰਾਊਂਡ ਤੇ ਸਪੋਰਟਸ ਦੇ ਵੱਲ ਨੂੰ ਕਰੀਏ, ਤੇ ਮੇਨ ਜਿਹੜੇ ਉਹਨਾਂ ਦੇ ਰੁਜ਼ਗਾਰ ਦੇ ਸਾਧਨ ਨੇ ਅਸੀਂ ਉਹ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਪੈਦਾ ਕਰੀਏ। ਤੇ ਮੇਨ ਸਾਡਾ ਜਿਹੜਾ ਕੰਮ ਹੈ ਉਹ ਸਾਡੇ ਛੋਟੇ ਜ਼ਿਮੀਂਦਾਰਾਂ ਨੂੰ ਚੱਕਣਾ ਵੀ ਅਸੀਂ ਉਹਨਾਂ ਨੂੰ ਸਪੋਰਟ ਕਰੀਏ ਵੀ, ਤੇ ਜਿਹੜੀ ਉਹਨਾਂ ਦੀ ਫਸਲਾਂ ਨੇ ਅਸੀਂ ਉਹਦੀ ਵਿਭਿੰਨਤਾ ਬਾਰੇ ਸੋਚ ਰਹੇ ਹਾਂ ਵੀ ਕਿਵੇਂ ਨਾ ਕਿਵੇਂ ਜਿਹੜੀਆਂ ਸਬਜ਼ੀਆਂ ਨੇ ਸਾਡੀਆਂ ਜਾਂ ਜਿਹੜੇ ਸਾਡੇ ਛੋਟੇ ਛੋਟੇ ਦੁੱਧ ਦੇ ਵਪਾਰ ਨੇ, ਅਸੀਂ ਇਹ ਚੀਜ਼ਾਂ ਨੂੰ ਕਿਵੇਂ ਪ੍ਰਮੋਟ ਕਰ ਸਕਦੇ ਹਾਂ। ਇਹ ਚੀਜ਼ ਅਸੀਂ ਚਾਹੁੰਦੇ ਹਾਂ, ਅਸੀਂ ਆਪਣੇ ਪਿੰਡ ਨੂੰ ਇੱਕ ਬ੍ਰਾਂਡ ਬਣਾਉਣਾ ਚਾਹੁੰਦੇ ਹਾਂ।
ਸਰਪੰਚ ਸਾਹਿਬ, Australia ਦੀ ਧਰਾਤਲ ਔਰ ਪੰਜਾਬ ਦੇ ਧਰਾਤਲ 'ਚ ਬਹੁਤ ਡਿਫਰੈਂਸ ਆ।
ਬਹੁਤ ਜ਼ਿਆਦਾ।
ਇਹ ਕਿਵੇਂ ਅਪਲਾਈ ਕਰੋਗੇ? ਤੁਸੀਂ ਕਹਿੰਦੇ ਹੋ ਵੀ Australia ਵਰਗਾ ਹਰਬੰਸਪੁਰਾ ਬਣਾ ਦੇਣਾ, ਕਿਵੇਂ ਕਰੋਗੇ?
ਹਾਂਜੀ, ਸੁਪਨਾ ਹੈ। ਦੇਖੋ, ਜੋ ਉੱਥੇ ਆ ਨਾ, ਉਹਦੇ ਉੱਥੇ ਤੇ ਇੱਥੇ ਦਾ ਮੇਨ ਫਰਕ ਕੀ ਆ? ਪਹਿਲੀ ਗੱਲ ਤਾਂ ਉੱਥੇ ਬੰਦਾ ਡਿਵੈਲਪ ਕਰਨ ਵਾਸਤੇ ਉੱਥੇ ਜੇ ਆਪਣੇ ਵਰਗਾ ਬੰਦਾ ਤਾਂ ਸੋਚ ਵੀ ਨਹੀਂ ਸਕਦਾ, ਕਿਉਂਕਿ ਉੱਥੇ ਮਹਿੰਗਾਈ ਬਹੁਤ ਜ਼ਿਆਦਾ। ਤੇ ਜਿਹੜੀ ਇੱਥੇ ਧਰਤੀ ਆ, ਉੱਥੇ ਧਰਤੀ ਤੇ ਉੱਥੇ ਘਾਹ ਤਾਂ ਘਾਹ, ਤੁਸੀਂ ਬੂਟਾ ਜਾਂ ਕੋਈ ਕਣਕ ਵੀ ਛੇਤੀ ਛੇਤੀ ਨਹੀਂ ਹੁੰਦੀ, ਗਰਮੀ ਬਹੁਤ ਜ਼ਿਆਦਾ ਪੈਂਦੀ ਹੈ। ਤੇ ਉੱਥੇ ਜਿਹੜਾ এনवायਰਨਮੈਂਟ ਆ, ਉਹ ਸਾਰਾ ਸਮੁੰਦਰ ਦੇ ਕੰਢੇ ਬਣੇ ਹੋਏ ਸ਼ਹਿਰ ਨੇ। ਉੱਥੇ ਨਾ ਤਾਂ ਇੰਨੀਆਂ ਜ਼ਮੀਨਾਂ ਨੇ, ਨਾ ਆਪਣੇ ਵਰਗੇ ਜ਼ਿਮੀਂਦਾਰ ਨੇ। ਅਸੀਂ ਚਾਹੁੰਦੇ ਹਾਂ, ਅਸੀਂ ਉਹਦੇ ਨਾਲ ਮੁਕਾਬਲਾ ਨਹੀਂ ਕਰ ਸਕਦੇ, ਅਸੀਂ ਚਾਹੁੰਦੇ ਵੀ ਕੁਛ ਨਾ ਕੁਛ ਉਹਦੇ ਵਰਗਾ ਬਣੇ। ਪਰ ਗੱਲ ਕੀ ਹੈ ਵੀ ਉੱਥੇ ਬਹੁਤ ਜ਼ਿਆਦਾ ਚੀਜ਼ਾਂ, ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਦੇਖਦੇ ਆ ਤਾਂ ਉੱਥੇ ਬਹੁਤ ਜ਼ਿਆਦਾ ਚੀਜ਼ਾਂ ਨੇ ਜਿਨ੍ਹਾਂ ਤੇ ਪੈਸਾ ਨਹੀਂ ਲੱਗਣਾ, ਸਿਰਫ ਅਗਲੇ ਸਾਂਭੀਆਂ ਹੁੰਦੀਆਂ ਨੇ। ਤੇ ਅਸੀਂ ਵੀ ਸਿਰਫ ਸਾਂਭਣਾ ਹੀ ਚਾਹੁੰਦੇ ਹਾਂ, ਚਾਹੇ ਕੋਈ ਸਾਡੇ ਪੁਰਾਣੇ ਪਿੱਪਲ ਹੋਣ, ਸਾਡੇ ਪੁਰਾਣੇ ਬਜ਼ੁਰਗਾਂ ਵੇਲੇ ਦੇ ਦਰਵਾਜ਼ੇ ਹੋਣ, ਅਸੀਂ ਇਹਨੂੰ ਚੇਂਜ ਨਹੀਂ ਕਰਨਾ ਚਾਹੁੰਦੇ, ਅਸੀਂ ਇਹਨੂੰ ਮਾਡਰਨ ਦੇ ਵਿੱਚ ਨਹੀਂ ਲੈ ਕੇ ਜਾਣਾ। ਅਸੀਂ ਇਹਨੂੰ ਜਿਵੇਂ ਦਾ ਸਾਡਾ ਪਿੰਡ ਆ, ਅਸੀਂ ਐਵੇਂ ਹੀ ਸਾਂਭਣਾ ਚਾਹੁੰਦੇ ਹਾਂ। ਜਿਹੜੀ ਸਾਡੀਆਂ ਪੁਰਾਣੀਆਂ ਵਿਰਾਸਤਾਂ ਨੇ, ਉਹਨੂੰ ਸਾਂਭਣਾ ਚਾਹੁੰਦੇ ਹਾਂ ਅਸੀਂ।
ਵਿਕਾਸ ਕਾਰਜਾਂ ਦਾ ਕੰਮ ਪਿੰਡ ਦਿਆਂ ਦਾ ਕਦੋਂ ਕੁ ਸ਼ੁਰੂ ਕਰਨ ਜਾ ਰਹੇ ਹੋ?
ਦੇਖੋ, ਜਿਹੜਾ ਵਿਕਾਸ ਕਰ ਪਿੰਡ ਦਾ, ਉਹ ਅਸੀਂ ਸਹੁੰ ਚੁੱਕਣ ਤੋਂ ਪਹਿਲਾਂ ਹੀ ਕਈ ਕੰਮ ਨੇ ਜਿਹੜੇ ਕਰ ਚੁੱਕੇ ਆ।
ਹੂੰ
ਉਹਦੇ ਵਿੱਚ ਜਿਵੇਂ ਅਸੀਂ ਬੱਚਿਆਂ ਨੂੰ ਜਿਹੜਾ ਵਾਲੀਬਾਲ ਦਾ ਗਰਾਊਂਡ ਆ ਤੇ ਬੈਡਮਿੰਟਨ ਦਾ ਗਰਾਊਂਡ ਹੈ, ਉਹ ਅਸੀਂ ਤਿਆਰ ਕਰਕੇ ਦਿੱਤਾ। ਜਿੱਥੇ ਸਾਡੇ 40 ਤੋਂ 50 ਬੱਚੇ ਨੇ ਜਿਹੜੇ ਸਾਡੇ, ਉਹ ਸਾਡੇ ਆਲਰੇਡੀ ਰਾਤ ਨੂੰ 9 ਵਜੇ ਤੱਕ ਖੇਡਦੇ ਆ।
ਹੂੰ ਹੂੰ
ਉਹਦੇ ਨਾਲ ਇੱਕ ਤਾਂ ਸਾਡੇ ਬੱਚਿਆਂ ਦੇ ਜਿਹੜੇ ਮੋਬਾਈਲ ਆ, ਉਹ ਬਿਲਕੁਲ ਛੁੱਟ ਗਏ ਤੇ ਬੱਚਿਆਂ ਨੂੰ ਹਰ ਟਾਈਮ ਰਹਿੰਦਾ ਵੀ ਅਸੀਂ ਕਦੋਂ ਗਰਾਊਂਡ ਦੇ ਵਿੱਚ ਜਾਈਏ ਤੇ ਖੇਲੀਏ। ਛੋਟੇ ਤੋਂ ਛੋਟੇ ਬੱਚੇ ਜਾ ਕੇ ਜਾਂ ਜਿਹੜੇ ਸਾਡੇ ਦੇ ਪਿੰਡ ਦੇ ਸੀਨੀਅਰ ਬੰਦੇ, ਉਹ ਜਾ ਕੇ ਉੱਥੇ ਬੈਡਮਿੰਟਨ ਖੇਡਦੇ ਆ। ਅਸੀਂ ਉਹਨਾਂ ਨੂੰ ਪੂਰਾ ਟਾਈਮ ਦੇ ਰਹੇ ਹਾਂ ਜੀ। ਉਹ ਤੋਂ ਬਿਨਾਂ ਅਸੀਂ ਟੋਭਾ ਜਿਹੜਾ ਉਹ ਅਸੀਂ ਕਾਫੀ ਜ਼ਿਆਦਾ ਖਾਲੀ ਕਰਤਾ, ਉਹਦਾ ਅਸੀਂ ਪਾਣੀ ਆਲਰੇਡੀ ਆਪਣੇ ਕੋਲੋਂ ਕਢਾ ਚੁੱਕੇ ਹਾਂ। ਤੇ ਜਿਹੜਾ ਸਾਡਾ ਵੱਡਾ ਗਰਾਊਂਡ ਆ, ਉਹਨੂੰ ਸਾਡੀ ਵਾਹੁਣ ਦੀ ਤਿਆਰੀ ਹੈ ਜੀ, ਵੀ ਅਸੀਂ ਨਵੇਂ ਸਾਲ ਤੱਕ ਮੇ ਵੀ ਬੱਚਿਆਂ ਦੇ ਖੇਲਣ ਜੋਗਾ ਉਹ ਵੀ ਕਰ ਦਾਂਗੇ।
ਨਸ਼ਾ ਮੁਕਤ ਕਰਨ ਦਾ ਤੁਸੀਂ ਗੱਲ ਕੀਤੀ ਪਹਿਲਾਂ ਕਿ ਪਿੰਡ 'ਚ ਖਾਸ ਕਰਕੇ ਨਸ਼ਾ ਖਤਮ ਕਰਨਾ, ਕਿਸ ਤਰ੍ਹਾਂ ਕਰੋਗੇ? ਕੀ ਵਿਜ਼ਨ ਸੋਚਿਆ ਕਿ ਇਸ ਤਰ੍ਹਾਂ ਪਿੰਡ 'ਚੋਂ ਨਸ਼ਾ ਖਤਮ ਹੋ ਜਾਊਗਾ?
ਦੇਖੋ, ਜਿਹੜਾ ਨਸ਼ੇ ਦਾ ਮੁੱਦਾ ਹੈ, ਜਿਹਨੂੰ ਅਸੀਂ ਛੇਵਾਂ ਦਰਿਆ ਸਾਡੇ ਪੰਜਾਬ ਦੇ ਵਿੱਚ ਵਗਦਾ ਕਹਿੰਦੇ ਆ, ਸਾਡਾ ਜਿਹੜਾ ਮੇਨ ਤਾਂ ਜਿਹੜਾ ਪਿੰਡ ਦੇ ਵਿੱਚ ਜਿਹੜਾ ਮੁੱਦਾ ਹੈ, ਅਸੀਂ ਨਸ਼ਿਆਂ ਤੇ ਗਰਾਊਂਡ ਦੀ ਮੁੱਦਿਆਂ ਤੇ ਹੀ ਆਪਣੀ ਜਿਹੜੀ ਪੰਚਾਇਤ ਬਣਾਈ ਹੈ। ਅਸੀਂ ਨਸ਼ਿਆਂ ਦੇ ਲਈ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਸਾਡਾ ਕੰਮ ਆ, ਸਾਡਾ ਸਰਵੇ ਚੱਲ ਰਿਹਾ, ਉਹ ਜੇ ਥੋੜ੍ਹਾ ਜਿਹਾ ਪੈਂਡਿੰਗ ਹੈ। ਸਰਵੇ ਦੇ ਵਿੱਚ ਕੀ ਹੈ, ਜਦੋਂ ਤੱਕ ਸਾਨੂੰ ਬਿਮਾਰੀ ਦੀ ਜੜ ਨਾ ਪਤਾ ਹੋਵੇ, ਜਦੋਂ ਤੱਕ ਅਸੀਂ ਬਿਮਾਰੀ ਦਾ ਇਲਾਜ ਨਹੀਂ ਕਰ ਸਕਦੇ। ਹੁਣ ਸਰਵੇ ਦੇ ਵਿੱਚ ਕੀ ਹੈ, ਜਦੋਂ ਤੱਕ ਸਾਨੂੰ ਪਤਾ ਨਹੀਂ ਲੱਗੂਗਾ ਕਿ ਸਾਡਾ ਕਿਹੜਾ ਬੱਚਾ ਜਿਹੜਾ ਉਹ ਨਸ਼ਾ ਕਰਦਾ ਤੇ ਉਹ ਕਿੱਦਾਂ ਦਾ ਨਸ਼ਾ ਕਰਦਾ, ਉਹ ਕਿੱਥੋਂ ਮਿਲਦਾ ਤੇ ਉਹਦਾ ਤੋੜ ਕੀ ਆ ਤੇ ਉਹਦਾ ਇਲਾਜ ਕੀ ਆ, ਉਦੋਂ ਤੱਕ ਅਸੀਂ ਉਹਦਾ ਇਲਾਜ ਵੀ ਨਹੀਂ ਕਰ ਸਕਦੇ। ਹੁਣ ਸਭ ਤੋਂ ਪਹਿਲਾਂ ਅਸੀਂ ਸਰਵੇ ਕਰ ਰਹੇ ਹਾਂ, ਜਿਹੜਾ ਸਾਡਾ ਮੇਬੀ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਸਾਡਾ ਪੂਰਾ ਹੋ ਜਾਊਗਾ। ਉਹ ਤੋਂ ਬਾਅਦ 'ਚ ਅਸੀਂ ਬੱਚਿਆਂ ਦੇ ਪਰਿਵਾਰ ਨੂੰ ਪੂਰੀ ਫਾਈਨੈਂਸ਼ੀਅਲੀ ਸਪੋਰਟ ਕਰਾਂਗੇ ਤੇ ਜਿਹੜੇ ਬੱਚੇ ਨੇ ਉਹਨਾਂ ਦਾ ਅਸੀਂ ਜਿਹੜਾ ਪੂਰਾ ਇਲਾਜ ਆ, ਉਹ ਪੰਚਾਇਤ ਕਰਾਊਗੀ।
ਪਿੰਡ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਪਿੰਡ ਦੇ ਲੋਕਾਂ ਨੂੰ ਕਹਿੰਦੇ ਹਾਂ, ਦੇਖੋ ਜੀ, ਤੇ ਜਿਹੜਾ ਸਾਡਾ ਪੰਚਾਇਤ ਦਾ ਨਵੀਂ ਚੁਣੀ ਦਾ ਸਾਥ ਦੇਣਾ ਚਾਹੁੰਦਾ, ਅਸੀਂ ਪਿੰਡ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਪਿੰਡ ਦੀ ਪੰਚਾਇਤ ਦੇ ਨਾਲ ਕੋਈ ਵੀ ਇੱਦਾਂ ਦਾ ਭੇਦਭਾਵ ਨਾ ਕੀਤਾ ਜਾਵੇ। ਜਿਹੜੀ ਪੰਚਾਇਤ ਆ, ਅਸੀਂ ਇਹ ਵੀ ਕਹਿੰਦੇ ਹਾਂ ਵੀ ਇਹ ਸਾਰੇ ਨਗਰ ਦੀ ਹੈ। ਜਿਹੜਾ ਸਰਪੰਚ ਹੈ, ਸਰਪੰਚ ਕੀ ਹੁੰਦਾ? ਸਰਪੰਚ ਪਿੰਡ ਦਾ ਮੁਖੀ ਹੁੰਦਾ।
ਸਰਪੰਚ ਇਹ ਨਹੀਂ ਹੈਗਾ ਵੀ ਫਲਾਣਾ ਸਰਪੰਚ ਬਣ ਗਿਆ ਜਾਂ ਕੋਈ ਇਦਾਂ ਦਾ ਬੰਦਾ ਸਰਪੰਚ ਬਣ ਗਿਆ ਜਿਹਨੂੰ ਅਸੀਂ ਚੰਗਾ ਨਹੀਂ ਸਮਝਦੇ। ਅਸੀਂ ਇਹ ਚੀਜ਼ ਦਾ ਸੁਨੇਹਾ ਸਾਰੇ ਪਿੰਡ ਦੇ ਵਿੱਚ ਲੱਡੂ ਭੇਜ ਕੇ ਕਰਤਾ। ਅਸੀਂ ਇਕੱਲੇ ਇਕੱਲੇ ਘਰ ਦੇ ਵਿੱਚ ਹਾਰੇ ਹੋਏ ਪੰਚਾਇਤ ਮੈਂਬਰਾਂ ਦੇ ਘਰੇ, ਸਾਡੇ ਜਿਹੜੇ ਵਿਰੋਧੀ ਸੀਗੇ ਉਹਨਾਂ ਦੇ ਘਰੇ ਵੀ ਅਸੀਂ ਲੱਡੂ ਭੇਜ ਕਰਤਾ ਵੀ ਜਿਹੜੀ ਪਿੰਡ ਦੇ ਵਿੱਚੋਂ ਧੜੇਬੰਦੀ ਆ ਉਹ ਖਤਮ ਕਰੋ ਤੇ ਸਾਨੂੰ ਜਿਹੜਾ ਪਿੰਡ ਦਾ ਵਿਕਾਸ ਹੈ ਉਹਦੇ ਵਿੱਚ ਜਿਹੜਾ ਸਾਡਾ ਉਹਨਾਂ ਨੂੰ ਸਾਥ ਦੇਣਾ ਚਾਹੀਦਾ।
ਮਹਿਲਾਵਾਂ ਲਈ ਕੁਝ ਤੁਸੀਂ ਸੋਚਿਆ?
ਅਸੀਂ ਜਿਹੜੀ ਸਾਡੀ ਪੰਚਾਇਤ ਬਣਾਈ ਆ, ਇਹਦੇ ਵਿੱਚ ਇਹੋ ਜਿਹਾ ਕੁਝ ਵੀ ਡਿਫਰੈਂਸ਼ੀਏਟ ਜਾਂ ਫਰਕ ਨਹੀਂ ਹੈਗਾ ਵੀ ਜਿਹੜਾ ਕੁਝ ਨੌਜਵਾਨਾਂ ਲਈ ਹੋਊਗਾ ਜਾਂ ਵਿਅਕਤੀਆਂ ਲਈ ਹੋਊਗਾ ਤੇ ਮਹਿਲਾਵਾਂ, ਔਰਤਾਂ ਜਾਂ ਬੇਟੀਆਂ ਲਈ ਨਹੀਂ ਹੋਊਗਾ। ਇਹ ਬਿਲਕੁਲ ਬਰਾਬਰ ਚੱਲ ਰਿਹਾ ਹੈ। ਤੇ ਅੱਜ ਜਿਹੜੀ ਦੀ ਸ਼ੁਰੂਆਤ ਆ, ਅਸੀਂ 11-11 ਹਜ਼ਾਰ ਰੁਪਏ ਦੋ ਪਰਿਵਾਰਾਂ ਨੂੰ ਜਿਹੜੀ ਸ਼ਗਨ ਸਕੀਮ ਆ ਉਹ ਦੇ ਕੇ ਕਰ ਦਿੱਤੀ ਆ।